ਸਤਿ ਸ਼੍ਰੀ ਅਕਾਲ ਜੀ, Ghuman dairy farm ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਪਿੰਡ ਗੱਗੜਪੁਰ ਪਹੁੰਚੇ ਹਾਂ, ਜ਼ਿਲ੍ਹਾ ਸੰਗਰੂਰ, ਮਹਿੰਦਰ ਬਾਈ ਕੋਲ ਪਹੁੰਚੇ ਹਾਂ। ਤੀਜਾ ਸੂਆ ਝੋਟੀ ਆ ਸੱਜਣੋ। ਤੇ ਇਹਦੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਮਹਿੰਦਰ?
ਇਹਨੂੰ ਵੀਰੇ ਅੱਜ 10ਵਾਂ ਦਿਨ ਹੈ।
ਅੱਜ 10ਵਾਂ ਦਿਨ ਆ, ਦੁੱਧ ਕਿੰਨਾ ਕੁ ਤਿਆਰ ਆ?
ਹੁਣ 12 ਲੀਟਰ ਤਿਆਰ ਹੈ।
12 ਲੀਟਰ ਤਿਆਰ ਆ ਸੱਜਣੋ। ਲੈ ਲੇਵੇ ਤੇ ਮਾਰ ਲੈ ਵੀ ਕੈਮਰਾ। ਜੈਡ ਬਲੈਕ ਆ, ਉਸ ਤੇ ਇੱਕ ਵੀ ਚਿੱਟਾ ਵਾਲ ਨਹੀਂ ਹੈਗਾ।
ਇਹਨੇ ਬਾਈ 15 ਕਿਲੋ ਦੁੱਧ ਕੱਢਿਆ ਪਿਛਲੀ ਵਾਰੀ, ਆਪਣੇ ਪਿਛਲੇ ਸੂਏ ਦੀ ਲੈਤੀ ਹੋਈ ਹੈ।
ਅੱਛਾ, ਪਿਛਲੇ ਸੂਏ ਦੀ ਤੇਰੇ ਕੋਲ ਹੀ ਆ?
ਹਾਂ, ਆਪਣੇ ਲਈ ਵੀ, ਹਾਂ।
ਲੈ ਖੋਲ ਖੁਸ਼ੀ ਬਾਈ।
ਲੈ ਕੇ ਆਏ ਤੇ।
ਅੱਛਾ, 15 ਲੀਟਰ ਦੁੱਧ ਪਿਛਲੇ ਸੂਏ ਕੱਢਿਆ ਹੋਇਆ ਸੱਜਣੋ। ਲੇਵਾ ਲੂਵਾ ਬਹੁਤ ਆ, ਥਣ ਲੇਵੇ ਦੀ ਸਾਫ ਆ, ਮੁੱਠੀ ਵਾਲਾ ਕੱਲਾ ਕੱਲਾ ਥਣ ਲੱਗਿਆ ਹੋਇਆ। ਲੈ ਜੈਡ ਬਲੈਕ ਆ ਸੱਜਣੋ, ਮੋਹਰਾਂ ਚ ਆ ਗਈ। ਹੌਲੀ ਚੱਲੀ।
ਬੱਚੇ
ਲੈ ਲੇਵੇ ਤੇ ਮਾਰ ਲੈ ਵੀ ਸਾਡੀ ਕੈਮਰਾ। ਲੈ ਦੇਖ ਸਕਦੇ ਹੋ ਸੱਜਣੋ, ਪਿੱਠ ਪੁੜੇ ਦੀ ਵੀ ਚੰਗੀ ਆ, ਥਣ ਲੇਵੇ ਦੀ ਸਾਫ ਆ। ਇਹਦਾ ਵੀ ਮੁੱਲ ਵੀਡੀਓ 'ਚ ਕਰਾ ਕੇ ਦੇਵਾਂਗੇ, ਸਾਰੀਆਂ ਦਾ ਮੁੱਲ ਵੀਡੀਓ 'ਚ ਕਰਾ ਕੇ ਦੇਵਾਂਗੇ ਆਪਾਂ। ਇਹ ਕੀ ਮੁੱਲ ਵਾੜੀ ਦੀ ਆ ਮਹਿੰਦਰ ਆਪਣੀ?
ਵੀਰੇ, ਇਹਦਾ ਮੁੱਲ ਤਾਂ ਕਰਦੇ ਆ 1.35।
ਅੱਛਾ ਜੀ।
1.30 ਦੀ ਛੱਡ ਦਾਂਗੇ।
1.30 ਚੋਂ ਮਾਣ ਤਾਣ ਹੋ ਜਾਊਗਾ?
ਹਾਂ, ਮਾਣ ਤਾਣ ਕਰ ਦਾਂਗੇ। ਹਾਂ, ਚਾਹੇ ਸੌਦਾ ਕਰਕੇ ਆਪਾਂ 14 ਕਿਲੋ ਇਹਨੂੰ ਚਵਾ ਕੇ ਵੀ ਦੇ ਦਾਂਗੇ।
ਅੱਛਾ, ਸੌਦਾ ਕਰਕੇ 14 ਲੀਟਰ ਤਿਆਰ ਕਰਕੇ ਦੇ ਦੇਗਾ?
ਹਾਂ, ਐਨ ਗਾਰੰਟੀ।
ਆ ਹੁਣ ਮੌਕੇ ਦਾ 12 ਲੀਟਰ।
12 ਲੀਟਰ ਹੈ।
12 ਲੀਟਰ, ਚਾਹੇ ਗੜਬੀਆਂ ਮਾਰ ਲੈ।
ਹਾਂ, ਐਨ ਕੰਡੇ ਲਾ ਕੇ, ਕੰਡਾ ਪਿਆ ਆਪਣੇ ਕੋਲ।
ਕੰਡਾ ਪਿਆ, ਬਾਈ ਕਹਿੰਦਾ ਕੰਡਾ ਲਾ ਕੇ ਲੈ ਕੇ ਜਾਵੇ, ਗੜਬੀਆਂ ਦੀ ਵੀ ਨਹੀਂ ਲੋੜ, ਕੰਡੇ ਤੇ ਲੈ ਕੇ ਜਾਵੇ ਦੁੱਧ ਜੋਖ ਕੇ। ਤੇ ਇਹ 1.30 ਦੀ ਹੋ ਜੂਗੀ?
ਹਾਂ।
1.30 ਚੋਂ ਮਾਣ ਤਾਣ ਕਰ ਦਾਂਗੇ।
ਮਾਣ ਤਾਣ।
ਤੇ ਕੱਟੂ ਤੇ ਮਾਰ ਦੇ ਮਾੜਾ ਜਿਹਾ ਕੈਮਰਾ। ਆਹ ਕੱਟਾ ਇਹਦਾ ਨਾ?
ਹਾਂ।
ਨਾ, ਉਹ ਦੂਜਾ ਕਾਲਾ।
ਆਹ ਕਾਲਾ ਕੱਟਾ ਉਹਦਾ। ਲੈ ਸੱਜਣੋ, ਇਹਦਾ ਦੂਜਾ ਸੂਆ ਆ ਗਿਆ। ਲੈ ਦੇਖ ਸਕਦੇ ਹੋ, ਇੱਕ ਸਿੰਗ ਟੋਪੀ ਲਹੀ ਹੋਈ ਹੈ ਇੱਕ ਸਿੰਗ ਦੀ।
ਟੋਪੀ ਲਹੀ ਹੋਈ ਹੈ।
ਊਂ ਕੁੰਡੀ ਸ਼ੌਕੀਨ ਤੀ, ਕੱਦ ਕਾਠ ਬਹੁਤ ਆ ਸੱਜਣੋ ਇਹਦਾ ਤਾਂ। ਮੋਢਿਆਂ ਤੋਂ ਵੀ ਉੱਪਰੇ ਟੱਪਦਾ ਗਿੱਠ, ਕੱਦ ਕਾਠ ਆ। ਲੈ ਲੇਵੇ ਤੇ ਮਾਰ ਕੈਮਰਾ। ਖੋਲ ਲਾ ਕੋਈ। ਲੈ ਚੰਗੀ ਆ, ਲੇਵਾ ਲੂਵਾ ਬਹੁਤ ਆ। ਚੋਣ ਚਵਾਈ ਵੀ ਚੰਗੀ ਆ ਇਹਦੀ ਵੀਰੇ।
ਹਾਂ, ਚਵਾਈ ਬੰਬੇ ਵਰਗੀ।
ਕੱਦ ਕਾਠ ਬਹੁਤ ਆ ਝੋਟੀ, ਥੋੜਾ ਜਿਹਾ ਬਸ ਲਿਸਪਣਾ ਮਾਰ ਗਿਆ ਝੋਟੀ ਨੂੰ। ਠੰਡੀਆਂ ਸੀਲ ਸਾਊ, ਇਹਦੇ ਮਗਰ ਵੀ ਕੱਟਾ ਹੈ ਬਾਈ?
ਹਾਂ, ਹਾਂ, ਇਹਨੂੰ ਵੀ 10ਵਾਂ ਦਿਨ ਆ ਬਾਈ।
ਅੱਜ 10ਵਾਂ ਦਿਨ ਇਹਨੂੰ ਸੂਈ ਨੂੰ ਆ। ਇਹਦੇ ਥੱਲੇ ਮਹਿੰਦਰ ਕਿੰਨਾ ਕੁ ਦੁੱਧ ਤਿਆਰ ਆ ਬਾਈ?
ਹੁਣ 12 ਕਿਲੋ ਹੋਊ ਵੀਰੇ।
12 ਲੀਟਰ ਹੁਣ ਤਿਆਰ ਆ ਕੰਡੇ ਵਾਲਾ।
ਹਾਂ, ਹਾਂ।
ਠੀਕ ਆ। ਤੇ ਇਹ ਕਿੰਨੇ ਦੀ ਦੇਣੀ ਆਪਾਂ ਨੇ ਮਹਿੰਦਰਾ?
ਇਹ 1.20 ਦੀ ਦੇ ਦਾਂਗੇ ਵੀਰੇ।
1.20 ਦੀ ਦੇਣਾ, 1.20 ਚੋਂ ਮਾਣ ਤਾਣ?
ਹਾਂ, ਮਾੜਾ ਮੋਟਾ ਮਾਣ ਤਾਣ ਕਰ।
ਮਾਣ ਤਾਣ ਹੋਊ 1.20 ਚੋਂ। ਇਹਦੇ ਥੱਲੇ ਵੀ 12 ਲੀਟਰ, ਚੰਗੀਆਂ ਨੇ ਝੋਟੀਆਂ, ਇਹਦੇ ਮਗਰ ਵੀ ਕੱਟਾ। ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
10 ਦਿਨ ਵੀਰੇ।
10 ਦਿਨ ਹੋ ਗਏ ਇਹਨੂੰ ਸੂਈ ਨੂੰ।
ਹੋ ਗਿਆ, ਹਾਂ।
ਤੇ ਪਿੰਡ ਬਾਈ ਦਾ ਗੱਗੜਪੁਰ, ਜ਼ਿਲ੍ਹਾ ਸੰਗਰੂਰ, ਤੇ ਮੋਬਾਈਲ ਨੰਬਰ ਬੋਲ ਦੇ ਵੀਰੇ।
87288 99637।
ਤੇ ਜਿਹੜੇ ਵੀ ਵੀਰ ਸੱਜਣ ਨੇ ਝੋਟੀ ਲੈਣੀ ਆ, ਬਾਈ ਨਾਲ ਸੰਪਰਕ ਕਰ ਲਿਓ। ਤੇ ਜੇ ਵੀਡੀਓ ਵਧੀਆ ਲੱਗੇ, ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ ਜੀ।